Tiwana Radio ਦੇ ਸਤਿਕਾਰਯੋਗ ਸਰੋਤਿਓ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵਿਸ਼ਵ ਪੱਧਰ ਤੇ ਜੋ ਕੁਛ ਵਾਪਰ ਰਿਹਾ ਉਹਦੇ ਬਾਰੇ ਵੀ ਆਪਾਂ ਡਿਸਕਸ ਕਰੀਏ। ਤੇ ਇੱਕ ਰਿਪੋਰਟ ਹੈ ਜਿਹੜੀ ਬੱਚਿਆਂ ਦੇ ਵਿੱਚ ਬ੍ਰਿਟੇਨ ਦੇ ਵਿੱਚ ਪਾਈ ਗਈ ਜਾਂਦੀ ਹੈ, ਇਹ ਸਾਡੇ ਵੀ ਹੈਗੀ ਹੈ, ਅਸੀਂ ਇਹ ਮਹਿਸੂਸ ਨਹੀਂ ਕਰਦੇ। ਬ੍ਰਿਟੇਨ ਦੇ ਵਿੱਚ ਬੱਚੇ ਖੁਦ ਨੂੰ ਡਰੈਗਨ, ਸ਼ੇਰ, ਬਘੇਰ ਜਾਂ ਬਿੱਲੀ ਮੰਨਣ ਲੱਗ ਪੈਂਦੇ ਨੇ। ਅਜਿਹੇ ਦੇ ਵਿੱਚ ਇੱਕ ਬੱਚਾ ਆਪਣੇ ਆਪ ਨੂੰ ਭੇੜੀਏ ਦੇ ਰੂਪ ਦੇ ਵਿੱਚ ਪੇਸ਼ ਕਰਦਾ ਤੇ ਉਸ ਨੂੰ ਭੇੜੀਏ ਦੇ ਰੂਪ ਦੇ ਵਿੱਚ ਸਕੂਲ ਦੇ ਵਿੱਚ ਮਨਜ਼ੂਰੀ ਵੀ ਮਿਲ ਗਈ ਹੈ। ਦੁਨੀਆ ਭਰ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਬਹਿਸ ਛਿੜ ਗਈ ਹੈ ਤੇ ਐਨੀਮਲ ਪਰਸੋਨਾ, ਖੁਦ ਨੂੰ ਫਰੀਜ਼ ਦੱਸਣ ਵਾਲੇ ਟਿਕਟੌਕ ਵੀ ਐਕਟਿਵ ਹੋ ਗਏ ਨੇ। ਸੋ ਸਕੂਲ ਦੇ ਵਿੱਚ ਬੱਚਿਆਂ ਦਾ ਜਿਹੜਾ ਵਿਅਕਤੀਤਵ ਘੜਿਆ ਜਾਂਦਾ ਹੈ, ਟੀਚਰ ਦੇ ਹੱਥ ਇਹਨਾਂ ਦੇ ਗੁਣਾਂ ਨੂੰ ਨਿਖਾਰਨ ਦੀ ਜ਼ਿੰਮੇਵਾਰੀ ਹੁੰਦੀ ਹੈ। ਹਰ ਬੱਚੇ ਨੂੰ ਉਸ ਦੀ ਅਲੱਗ ਪਹਿਚਾਣ ਬਣਾਉਣ ਦੇ ਵਿੱਚ ਮਦਦ ਕਰਦੇ ਆ ਟੀਚਰ ਜਾਂ ਸਕੂਲ ਜਾਂ ਸਮਾਜ। ਅਜਿਹੇ ਦੇ ਵਿੱਚ ਸਮਾਜ ਦੇ ਵਿੱਚ ਸਮਾਨਤਾਵਾਂ ਨੂੰ ਵਧਾਵਾ ਦਿੰਦੇ ਹੋਏ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਉਸ ਨੂੰ ਨਿਖਾਰਨ ਦੇ ਕੁਝ ਗੁਣ ਹੁੰਦੇ ਨੇ, ਉਹਨਾਂ ਨੂੰ ਨਿਖਾਰਨਾ ਹੁੰਦਾ ਟੀਚਰਾਂ ਨੇ, ਸਮਾਜ ਨੇ। ਕੁਛ ਔਗਣ ਹੁੰਦੇ ਨੇ, ਉਹਨਾਂ ਨੂੰ ਨਕਾਰਨਾ ਹੁੰਦਾ। ਹਾਲੀਆ ਬ੍ਰਿਟੇਨ ਦੇ ਵਿੱਚ ਇਸ ਨਵੇਂ ਨਿਯਮ ਦੇ ਨਾਲ ਅਜੀਬੋ-ਗਰੀਬ ਇਸਤੇਮਾਲ ਸਾਹਮਣੇ ਆ ਗਿਆ ਇਸ ਕਾਨੂੰਨ ਦਾ, ਜਿੱਥੇ ਬੱਚੇ ਸਕੂਲ ਦੇ ਵਿੱਚ ਆਪਣੇ ਆਪ ਨੂੰ ਭੇੜੀਏ ਦੇ ਰੂਪ ਦੇ ਵਿੱਚ ਪਹਿਚਾਣ ਕਰਾਉਣ ਦੇ ਵਿੱਚ ਜਿਹੜੇ ਅਧਿਕਾਰਤ ਤੌਰ 'ਤੇ ਸਵੀਕਾਰ ਕਰ ਲਏ ਗਏ ਨੇ, ਜਿਸ ਦੇ ਵਿੱਚ ਦੁਨੀਆ ਭਰ ਦੇ ਵਿੱਚ ਇਹ ਬਹਿਸ ਛਿੜ ਗਈ ਹੈ। ਬ੍ਰਿਟੇਨ ਦੇ ਐਬਰਡੀਨਸ਼ਾਇਰ ਦੇ ਵਿੱਚ ਪਿਛਲੇ ਸਾਲ ਇੱਕ ਸਕੂਲ ਦੇ ਵਿੱਚ ਇੱਕ ਵਿਦਿਆਰਥੀ ਨੇ ਖੁਦ ਨੂੰ ਬਿੱਲੀ ਦੱਸਿਆ ਸੀਗਾ ਤੇ ਇਸ ਤੋਂ ਬਾਅਦ ਉਸ ਦੇ ਨਾਲ ਉਹ ਬਿੱਲੀ ਦੀ ਤਰ੍ਹਾਂ ਵਿਵਹਾਰ ਕੀਤੇ ਜਾਣ ਦੀ ਖਬਰ ਆਈ, ਉਹ ਕੋਈ ਬਿੱਲੀ ਦੀ ਤਰ੍ਹਾਂ ਵਿਚਰਦਾ। ਇਸ ਦੌਰਾਨ ਹਾਲਾਂਕਿ ਸਕੂਲ ਨੇ ਇਸ ਨੂੰ ਅਫਵਾਹ ਦੱਸਿਆ ਸੀ ਤੇ ਇਸ ਸਾਲ ਦੇ ਸ਼ੁਰੂਆਤ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਕਿ ਇੱਕ ਟਿਕਟੌਕ ਯੂਜ਼ਰਸ ਨੇ ਇੱਕ ਗਰੁੱਪ ਬ੍ਰਿਟੇਨ ਦੇ ਵਿੱਚ ਉਹਨਾਂ ਲੋਕਾਂ ਦੇ ਲਈ ਮੀਟਅਪ ਆਯੋਜਿਤ ਕਰ ਰਿਹਾ ਜਿਸ ਦੇ ਵਿੱਚ ਜੋ ਖੁਦ ਨੂੰ ਪਸ਼ੂ ਮੰਨਦੇ ਨੇ। ਦਰਅਸਲ ਇਹ ਲੋਕ ਇੱਕ ਅਜਿਹੇ ਸਮੂਹ ਨਾਲ ਸੰਬੰਧਿਤ ਨੇ ਜੋ ਖੁਦ ਨੂੰ ਫਰੀਜ਼ ਕਰਦੇ ਨੇ ਤੇ ਪਸ਼ੂ ਵਿਅਕਤੀਤਵ ਜਾਂ ਐਨੀਮਲ ਪਰਸੋਨਾ ਦੇ ਰੂਪ 'ਚ ਪਹਿਚਾਣੇ ਜਾਂਦੇ ਨੇ। ਇਸ ਲਈ ਦੁਨੀਆ ਭਰ ਦੇ ਵਿੱਚ ਇਹ ਬਹਿਸ ਛਿੜ ਗਈ। ਹੁਣ ਸਾਡੇ ਵੀ ਹੁੰਦਾ, ਅਸੀਂ ਕਹਿ ਦਿੰਦੇ ਹਾਂ ਤਾਂ ਮੇਰਾ ਸ਼ੇਰ ਪੁੱਤ ਹੈ, ਹੈ ਨਾ। ਆਪਾਂ ਵੀ ਕਹਿੰਦੇ ਹਾਂ ਬੰਦਾ ਸ਼ੇਰ ਹੈ ਯਾਰ, ਇਹ ਤਾਂ ਇਹ ਤਾਂ ਮਤਲਬ ਦਰਸ਼ਨੀ ਘੋੜਾ ਹੈ। ਕੋਈ ਬਾਹਲਾ ਸੁਨੱਖਾ ਮੁੰਡਾ ਹੋਵੇ ਨਾ, ਉਹਨੂੰ ਕੁੜੀਆਂ ਕਹਿ ਦਿੰਦੀਆਂ ਨੇ ਇਹ ਤਾਂ ਦਰਸ਼ਨੀ ਘੋੜਾ ਹੈ। ਸੋ ਬ੍ਰਿਟੇਨ ਦੇ ਵਿੱਚ ਜਾਂ ਆਪਣੇ ਆਪ ਨੂੰ ਮਰਦ ਘੋੜੇ ਦੇ ਰੂਪ ਦੇ ਵਿੱਚ ਪੇਸ਼ ਕਰਦਾ ਕਿ ਮਰਦ ਨੂੰ ਤੇ ਘੋੜੇ ਨੂੰ ਛੋਲੇ ਮਿਲਦੇ ਰਹਿਣ, ਬੁੱਢਾ ਨਹੀਂ ਹੁੰਦਾ। ਜਾਂ ਸ਼ੇਰ ਦੇ ਰੂਪ 'ਚ ਤਾਂ ਅਸੀਂ ਆਪਣੇ ਆਪ, ਅਸੀਂ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਕਹਿੰਦੇ ਹਾਂ। ਸੋ ਸ਼ੇਰ ਦੇ ਰੂਪ ਦੇ ਵਿੱਚ ਅਸੀਂ ਉਹਦੀ ਸ਼ਨਾਖਤ ਕਰਦੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਅਤੇ ਇਸੇ ਦੌਰਾਨ ਲੂੰਬੜੀ, ਡਰੈਗਨ, ਕੋਈ ਪੰਛੀ ਜਾਂ ਸੱਪ ਜਾਂ ਸ਼ਾਰਕ ਜਾਂ ਡਾਇਨਾਸੌਰ ਵਰਗੇ ਜੀਵਾਂ ਨੂੰ ਆਪਣਾ ਵਿਅਕਤੀਤਵ ਦੇ ਤੌਰ 'ਤੇ ਬੱਚੇ ਅਪਣਾ ਰਹੇ ਨੇ ਕਿ ਮੈਂ ਸ਼ਾਰਕ ਹਾਂ। ਇਸ ਨੂੰ ਸਪੀਸੀਜ਼ ਡਿਸਫੋਰੀਆ ਦੇ ਪੀੜਤ ਮੰਨਿਆ ਜਾਂਦਾ। ਇਹ ਬਿਮਾਰੀ ਹੈ ਇੱਕ ਸਾਈਕੋਲੋਜੀਕਲੀ, ਡਾਕਟਰ ਸਾਹਿਬ ਇਹਦਾ ਵਿਸਥਾਰ ਦੇਣਗੇ। ਸਪੀਸੀਜ਼ ਡਿਸਫੋਰੀਆ ਇਹ ਅਜਿਹੀ ਸਥਿਤੀ ਹੈ ਜਿਸ ਦੇ ਵਿੱਚ ਵਿਅਕਤੀ ਦਾਅਵਾ ਕਰਦਾ ਹੈ ਕਿ ਉਸ ਦੇ ਸਰੀਰ ਦੇ ਉੱਤੇ ਕਿਸੇ ਦੂਸਰੀ ਪ੍ਰਜਾਤੀ ਨੇ ਕਬਜ਼ਾ ਕਰ ਲਿਆ। ਹਾਲਾਂਕਿ ਹੈਰਾਨੀ ਇਸ ਗੱਲ ਦੀ ਹੈ ਕਿ ਸਕੂਲ ਦੇ ਵਿੱਚ ਜਿਹੜੇ ਟੀਚਰ ਨੇ ਉਹ ਵੀ ਬੱਚਿਆਂ ਦੇ ਇਸ ਦਾਅਵੇ ਦਾ ਸਮਰਥਨ ਕਰ ਰਹੇ ਨੇ ਕਿ ਹਾਂ ਬਈ, ਇਹਦੇ 'ਚ ਤਾਂ ਡਰੈਗਨ ਵਾਲਾ ਰੂਪ ਹੈ। ਅਤੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਕੁਝ ਸਮੇਂ ਪਹਿਲਾਂ ਜਿਹੜਾ ਸਸੈਕਸ ਦੇ ਵਿੱਚ ਇੱਕ ਸਕੂਲ ਦੇ ਇੱਕ ਵਿਦਿਆਰਥੀ ਨੇ ਆਪਣੇ ਸਹਿਯੋਗੀ ਨੂੰ ਪੁੱਛਿਆ, ਸਹਿਯੋਗੀ ਨੂੰ ਇਹ ਪੁੱਛਣ 'ਤੇ ਵਿਦਿਆਰਥੀ ਨੂੰ ਡਾਂਟ ਪਈ ਕਿ ਉਹ ਖੁਦ ਨੂੰ ਬਿੱਲੀ ਦੇ ਰੂਪ ਦੇ ਵਿੱਚ ਪਹਿਚਾਣਦਾ। ਤੇਰ੍ਹਾਂ ਸਾਲ ਦੇ ਵਿਦਿਆਰਥੀ ਨੇ ਪੁੱਛਿਆ ਕਿ ਤੂੰ ਲੜਕੀ ਹੈ ਜਾਂ ਤੂੰ ਆਪਣੇ ਆਪ ਨੂੰ ਬਿੱਲੀ ਦੇ ਰੂਪ 'ਚ ਪਹਿਚਾਣ ਸਕਦੀ ਹੈ, ਕਿ ਤੈਨੂੰ ਲੱਗਦਾ ਤੂੰ ਬਿੱਲੀ ਹੈ? ਜਾਂ ਕਈਆਂ ਦਾ ਚਿਹਰੇ ਮੂਹਰਾ ਇੱਦਾਂ ਦਾ ਹੁੰਦਾ। ਅੱਜ ਜਿਵੇਂ ਆਪਾਂ ਪਾਕਿਸਤਾਨ ਦੀ ਗੱਲ ਪਿਛਲੇ ਦਿਨੀ ਕਰੀ ਸੀ ਕਿ ਦੌਲੇ ਸ਼ਾਹ ਦੇ ਚੂਹੇ ਨੇ, ਉਹਨਾਂ ਦਾ ਸਿਰ ਇੱਦਾਂ ਦੇ ਢਾਂਚੇ 'ਚ ਬਣਾ ਦਿੱਤਾ ਜਾਂਦਾ, ਅਸੀਂ ਉਹਨੂੰ ਦੌਲੇ ਸ਼ਾਹ ਦੇ ਚੂਹੇ ਮੰਨ ਕੇ ਦਾਨ ਦੇਈ ਜਾਂਦੇ ਹਾਂ। ਸਿਆਦਤ ਹਸਨ ਮੰਟੋ ਦੀ ਇੱਕ ਕਹਾਣੀ ਵੀ ਹੈ ਇਸ ਮਾਮਲੇ ਦੇ ਵਿੱਚ। ਸੋ ਇਹ ਜਿਹੜਾ ਟ੍ਰੈਂਡ ਵੱਧ ਰਿਹਾ ਹੈ ਕਿ ਬੱਚੇ ਬੱਚ ਆਪਣਾ ਬਚਪਨ ਛੱਡ ਕੇ, ਆਪਣੀ ਮਰਦ ਜਾਤ ਛੱਡ ਕੇ ਆਪਣੇ ਆਪ ਨੂੰ ਪਸ਼ੂਆਂ ਦੇ ਰੂਪ 'ਚ ਪੇਸ਼ ਕਰ ਰਹੇ ਨੇ। ਜਿਵੇਂ ਹੁਣ ਔਰਤਾਂ ਦਾ ਤੁਸੀਂ ਵੇਖੋ ਕਿ ਜਦੋਂ ਆਉਂਦਾ ਇਸ ਤਰ੍ਹਾਂ ਔਰਤ ਦੇ ਰੂਪ ਦੇ ਵਿੱਚ ਕਿਹਾ ਜਾਂਦਾ ਕਿ ਕੈਟ ਵਾਕ, ਔਰਤਾਂ ਦੀ ਕੈਟ ਵਾਕ ਪਸੰਦ ਕੀਤੀ ਜਾਂਦੀ ਹੈ।
ਇੱਕ ਮਿੰਟ ਬੈਠੋ ਬਾਬਾ ਜੀ ਮਾਤਾ।
ਉਹ ਮਾਫ ਕਰਨਾ, ਔਰਤਾਂ ਨੂੰ ਘੋੜੀ ਕਿਹਾ ਜਾਂਦਾ, ਨਗੋੜੀ ਘੋੜੀ ਆਮ ਗੀਤਾਂ 'ਚ ਆਉਂਦਾ। ਇਸੇ ਦੌਰਾਨ ਇਹ ਜਿਹੜੀ ਪਹਿਚਾਣ ਇੱਕ ਪਾਗਲਪਣ ਹੈ। ਹਾਲਾਂਕਿ ਇਸ ਤੋਂ ਜ਼ਿਆਦਾ ਹੈਰਾਨੀਜਨਕ ਪ੍ਰਕਿਰਿਆ ਇਹ ਵੀ ਹੈ ਕਿ ਟੀਚਰ ਵੀ ਉਹਨਾਂ ਦੇ ਨਾਲ ਸਪੋਰਟ ਕਰਨ ਲੱਗ ਪੈਂਦੇ ਨੇ ਅਤੇ ਟੀਚਰ ਵੀ ਉਸ ਲੜਕੀ ਨੂੰ ਦੀ ਪਹਿਚਾਣ 'ਤੇ ਸਵਾਲ ਉਠਾਉਣ ਦੇ ਲਈ ਉਸ ਨੂੰ ਡਾਂਟਿਆ। ਦਰਅਸਲ ਸਕੂਲਾਂ ਦਾ ਕਹਿਣਾ ਕਿ ਉਹਨਾਂ ਦੀ ਨੀਤੀ ਸਟੋਕਿਸ਼ ਸਟਾਕ ਸਕਾਟਿਸ਼ ਸਰਕਾਰ ਦੀ ਕਿ ਹਰ ਬੱਚੇ ਦੇ ਲਈ ਸਹੀ ਵਿਵਸਥਾ, getting it right for every child, ਵੀ ਇਹ ਬੱਚੇ ਦਾ ਅਧਿਕਾਰ ਹੈ, ਰਣਨੀਤੀ ਦੁਆਰਾ ਉਹ ਨਿਰਦੇਸ਼ਿਤ ਨੇ, ਉਸ ਮਾਮਲੇ ਨਿੱਜੀ ਤੌਰ 'ਤੇ ਕੁਛ ਨਹੀਂ ਕਹਿ ਸਕਦੇ। ਇਸ ਦਾ ਮੁੱਖ ਉਦੇਸ਼ ਹੈ ਕਿ ਬੱਚਿਆਂ ਦੇ ਅਧਿਕਾਰਾਂ ਦੀ ਹਰ ਸਮੇਂ ਰੱਖਿਆ ਕੀਤੀ ਜਾਵੇ, ਉਹਨਾਂ ਨੂੰ ਹਰ ਸਮੇਂ ਜਿਸ ਵੀ ਸਥਿਤੀ 'ਚ ਉਹ ਚਾਹੁੰਦੇ ਨੇ ਉਹਨਾਂ ਦਾ ਸਾਥ ਦਿੱਤਾ ਜਾਵੇ, ਉਹਨਾਂ ਦੀ ਜਿਹੜੀ ਵਿਸ਼ੇਸ਼ਤਾ ਆ ਜਾਂ ਉਹਨਾਂ ਦੀ ਜਿਹੜੀ ਗਰਿਮਾ ਆ ਉਸ ਦਾ ਸਨਮਾਨ ਵਿਵਹਾਰ ਕੀਤਾ ਜਾਵੇ। ਹਾਲਾਂਕਿ ਸਮਾਜ ਸ਼ਾਸਤਰੀ ਇਸ ਰਵੱਈਏ 'ਤੇ ਹੈਰਾਨੀ ਪ੍ਰਗਟ ਕਰ ਰਹੇ ਨੇ ਕਿ ਇਹ ਅਸੀਂ ਆਪਣੇ ਬਚਪਨ ਨੂੰ ਕਿਸ ਪਾਸੇ ਲਿਜਾ ਰਹੇ ਹਾਂ। ਬੱਚੇ ਆਪਣੇ ਆਪ ਨੂੰ ਸ਼ੇਰ, ਆਪਣੇ ਆਪ ਨੂੰ ਚੀਤੇ, ਆਪਣੇ ਆਪ ਨੂੰ ਭੇੜੀਏ ਦੇ ਤੌਰ 'ਤੇ ਪੇਸ਼ ਕਰਦੇ ਨੇ। ਅਤੇ ਜਿਸ ਦੌਰਾਨ ਆ ਤੁਸੀਂ ਵੇਖੋ ਕਿ ਤਸਵੀਰ ਹੈ, ਇੱਕ ਬੱਚਾ ਭੇੜੀਏ ਦੇ ਨਾਲ ਵਿਚਰ ਰਿਹਾ, ਉਹ ਆਪਣੇ ਆਪ ਨੂੰ ਭੇੜੀਏ, ਕਿਉਂਕਿ ਵੈਸੇ ਵੀ ਜਦੋਂ ਬੱਚੇ ਤੁਸੀਂ ਦੇਖਦੇ ਆ ਖੇਡਦੇ ਇੱਕ ਦੂਸਰੇ ਨੂੰ ਡਰਾਉਂਦੇ ਨੇ ਅਤੇ ਕਈ ਵਾਰੀ ਉਹ ਬਿੱਲੀ ਦੀ ਤਰ੍ਹਾਂ ਪੰਜਾ ਮਾਰਦੇ ਨੇ ਜਾਂ ਸ਼ੇਰ ਦੀ ਤਰ੍ਹਾਂ ਗੁਰਗੁਰਾਉਂਦੇ ਨੇ। ਸੋ ਇਹ ਕਿਤੇ ਨਾ ਕਿਤੇ ਪੰਜਾਬੀ ਸੁਭਾਅ 'ਚ ਜਦੋਂ ਆਪਣੇ ਬੱਕਰੇ ਬੁਲਾਉਣਾ ਕੀ ਹੈ, ਜੇ ਪੰਜਾਬੀ ਕਲਚਰ ਵੇਖਿਆ ਜਾਵੇ ਬੱਕਰੇ ਬੁਲਾਉਣਾ, ਇੱਕ ਤਾਂ ਬੁਲਬੁਲੀ ਵਜਾਉਂਦੇ, ਇੱਕ ਐਂ ਬੱਕਰਾ ਮਤਲਬ ਹੱਥ ਦਾ ਪੁੱਠਾ ਪਾਸਾ ਲਾ ਕੇ ਬੱਬ ਬੱਬ ਕਰਦੇ ਆ ਜਿਹੜਾ, ਉਹ ਵੀ ਇੱਕ ਸ਼ੇਰ ਦੀ ਤਰ੍ਹਾਂ ਬੁੱਕਣਾ ਆ, ਮਤਲਬ ਦਹਾੜਨਾ। ਅਗਲਾ ਕਹਿੰਦਾ ਮਜੀਠੇ ਨੇ ਮਾਰੀ ਦਹਾੜ, ਹਿੰਦੀ ਮੀਡੀਆ ਵਾਲੇ ਜੋ ਲਿਖਦੇ ਨੇ ਮੋਦੀ ਜੀ ਦਹਾੜੇ, ਵੀ ਯਾਰ ਮੋਦੀ ਬੰਦਾ ਆ, ਦਹਾੜਨ ਨੂੰ ਉਹ ਕੋਈ ਗਿੱਦੜ ਸ਼ੇਰ ਹੈ। ਖੈਰ ਡਾਕਟਰ ਸਾਹਿਬ, ਇਹ ਜਿਹੜਾ ਵਰਤਾਰਾ ਮਤਲਬ ਬ੍ਰਿਟੇਨ ਦੇ ਸਕੂਲ ਰਿਕੋਗਨਾਈਜ਼ ਕਰਨ ਲੱਗੇ ਨੇ ਇਸ ਵਹਿਮ ਨੂੰ, ਕਿੱਦਾਂ ਮਹਿਸੂਸ ਕਰਦੇ ਹੋ ਸਰ? ਜੀ।
ਇਹ ਸਾਈਕੋਲੋਜੀਕਲੀ ਡਿਸਫੋਰੀਆ ਹੁੰਦਾ ਜੀ।
ਹੂੰ ਹਾਂ, ਡਿਸਫੋਰੀਆ ਜੀ।
ਹਾਂ, ਸਾਈਕੋਲੋਜੀਕਲੀ ਡਿਸਫੋਰੀਆ ਹੁੰਦਾ ਜਿਹਦੇ ਵਿੱਚ ਉਹ ਪਰਸਨ ਮਤਲਬ ਨਾ ਇੱਕ ਆਪਣੀ ਕੋਗਨੀਸ਼ਨਸ ਐਦਾਂ ਦੀ ਬਣਾਉਂਦਾ ਕਿ ਜਿਹੜਾ ਉਹ ਆਪਣੀ ਆਇਡੈਂਟੀਟੀ ਜਿਹੜੀ ਆ ਉਹ ਅਲੱਗਾ ਸ਼ੋਅ ਕਰਨੀ ਚਾਹੁੰਦਾ।
ਹੂੰ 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 ਕਿਤੇ ਉਹਦੇ 'ਚ ਆਪਣੇ ਆਪ ਨੂੰ ਅਸੁਰੱਖਿਅਤ ਹੋਣ ਦਾ ਡਰ ਵੀ ਹੁੰਦਾ, ਜਿਹੜਾ ਆਪਣੇ ਆਪ ਨੂੰ ਉਹ ਸ਼ੇਰ ਜਾਂ ਭੇੜੀ ਦੇ ਰੂਪ 'ਚ ਪੇਸ਼ ਕਰਦਾ।
ਇਹਦੀਆਂ ਬਾਅਦ ਵਿੱਚ ਐਕਚੁਅਲੀ ਉਹਦੇ ਅੰਦਰ ਬੇਚੈਨੀ ਦੀ ਭਾਵਨਾ ਹੁੰਦੀ ਹੈ।
ਇਹ ਪੰਜਾਬੀ ਬੱਚਿਆਂ 'ਚ ਵੀ ਮਹਿਸੂਸ ਹੁੰਦਾ ਡਾਕਟਰ ਸਾਹਿਬ, ਜਿਵੇਂ ਬੱਚੇ ਕਈ ਵਾਰੀ ਆਪਣੇ ਆਪ ਨੂੰ ਇਸ ਤਰ੍ਹਾਂ ਗਰਾਉਂਦੇ ਨੇ ਜਾਂ ਸੀਰੀਅਲ ਵੇਖਦੇ ਨੇ?
ਪ੍ਰੈਕਟੀਕਲੀ ਤਾਂ ਕੋਈ ਦੇਖਿਆ ਨਹੀਂ ਕੇਸ ਕਦੀ, ਮੈਂ ਮੈਂ ਤਾਂ ਨਹੀਂ ਖੈਰ ਦੇਖਿਆ, ਤੇ ਹੋਏਗਾ ਤੇ ਜ਼ਰੂਰ, ਜੇ ਹੋ ਰਿਹਾ ਤੇ ਆਪਣੇ ਵੀ ਇੱਧਰ ਹੁੰਦਾ ਹੋਏ।
ਹੂੰ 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 ਜਿਵੇਂ ਕਈ ਬੱਚਿਆਂ ਨੂੰ ਡਰੈਗਨ ਪਸੰਦ ਹੈ, ਕਈ ਬੱਚਿਆਂ ਨੂੰ ਕੋਈ ਖਾਸ ਕਿਸਮ ਦਾ ਖਿਡੌਣਾ ਪਸੰਦ ਹੈ, ਉਹ ਸ਼ੇਰ ਹੀ ਹਮੇਸ਼ਾ ਲੈਂਦੇ ਨੇ ਜਾਂ ਬਿੱਲੀ ਉਹ ਲੈਂਦੇ ਨੇ।
ਹਾਂ ਹਾਂ
ਸਾਡੇ ਵੀ ਹੁਣ ਤੁਸੀਂ ਧਾਰਮਿਕ ਸਥਾਨਾਂ 'ਚ ਵੇਖੋ ਕਿ ਦੁਰਗਾ ਦੇਵੀ ਸ਼ੇਰ 'ਤੇ ਸਵਾਰੀ ਕਰਦੇ ਨੇ, ਇੱਕ ਵਡੱਪਣ ਹੈ। ਜਾਂ ਸਾਡੇ ਗੁਰੂ ਘਰਾਂ 'ਚ ਵੀ ਸ਼ੇਰ ਨੂੰ ਮਾਨਤਾ ਆ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਗੁਰੂ ਘਰਾਂ ਦੇ ਵਿੱਚ ਸ਼ੇਰ ਰੱਖੇ ਜਾਣ ਲੱਗੇ ਨੇ। ਹਾਲਾਂਕਿ ਉਹਦਾ ਤਾਂ ਮਤਲਬ ਧਰਮ ਦੇ ਮੁਤਾਬਕ ਸ਼ੇਰ ਦਾ ਕੋਈ ਤਾਲੁਕ ਹੀ ਨਹੀਂ ਹੈਗਾ, ਹੈ ਨਾ, ਉਹਦਾ ਕਲਚਰ ਇੱਦਾਂ ਦਾ, ਮਾਂ ਭੈਣ ਦੀ ਕੋਈ ਉਹਨੂੰ ਉਹ ਨਹੀਂ, ਕਿਸੇ ਮਾਤੜ ਪਸ਼ੂ ਦੀ ਕੋਈ ਕਦਰ ਨਹੀਂ, ਪਰ ਧਾਰਮਿਕ ਸਥਾਨਾਂ 'ਚ ਸਾਡੇ ਸ਼ੇਰਾਂ ਦੀਆਂ ਜਿਹੜੇ ਪਿੰਜਰ ਰੱਖੇ ਜਾਂਦੇ ਨੇ, ਸ਼ੇਰ ਦੀ ਖੱਲ 'ਤੇ ਬਹਿ ਕੇ ਸਾਡੇ ਧਾਰਮਿਕ ਲੋਕ ਜਿਹੜੇ ਨੇ ਪੂਜਾ ਕਰਦੇ ਨੇ, ਭਾਵੇਂ ਉਹ ਨਾਨਕਸਰ ਵਾਲੇ ਨੇ ਜਾਂ ਹੋਰ ਸਾਧੂ ਨੇ।
ਬਿਲਕੁਲ।
ਆ ਪਿੱਛੇ ਜੇ ਇੱਕ ਹਿਮਾਚਲ 'ਚ ਬੰਦਾ ਫੜਿਆ ਗਿਆ ਸੀਗਾ ਸਾਧ, ਉਹਦੇ ਕੋਲੋਂ ਚੀਤੇ ਦੀਆਂ ਤਿੰਨ ਖੱਲਾਂ ਫੜੀਆਂ ਗਈਆਂ। ਜਾਂ ਸ਼ਿਵਜੀ ਦੇ ਵੀ ਉੱਤੇ ਮਤਲਬ ਜਿਹੜੇ ਲੱਕ ਨੂੰ ਉਹ ਸ਼ੇਰ ਦੀ ਖੱਲ ਬੰਨੀ ਹੈ। ਜਾਣੀ ਉਹ ਜਿਹੜੀਆਂ ਚੀਜ਼ਾਂ ਨੇ ਇੱਕ ਵਿਲੱਖਣ ਦਿਸਣਾ ਜਾਂ ਉਹ ਜਾਨਵਰ ਦੀ ਉਸ ਖਾਸੀਅਤ ਨੂੰ ਰਿਕੋਗਨਾਈਜ਼ ਕਰਨਾ। ਵੈਸੇ ਇੱਕ ਬੱਚਾ ਹੈਗਾ, ਮੈਂ ਇੱਕ ਦੋ ਬੱਚੇ ਦੇਖੇ ਨੇ ਜਿਹੜੇ ਖਾਸ ਕਿਸਮ ਦੇ ਡਰੈਗਨ ਨੂੰ ਹੀ ਪਸੰਦ ਕਰਦੇ ਨੇ, ਉਹ ਕਈ ਵਾਰੀ ਫਿਰ ਡਰੈਗਨ ਦੀ ਤਰ੍ਹਾਂ ਟੱਪਣ ਵੀ ਲੱਗ ਜਾਂਦੇ ਨੇ। ਜੀ।
ਐਕਚੁਅਲੀ ਨਾ ਬਾਈਨਰੀ ਡਿਸਆਰਡਰ ਹੁੰਦੇ ਨੇ।
ਹੂੰ ਹੂੰ
ਬਾਕੀ ਜਿਹੜੀਆਂ ਤੁਸੀਂ ਅੱਜ ਗੁਰੂ ਘਰਾਂ ਦੇ ਵਿੱਚ ਜਾਂ ਸ਼ਿਵ ਦੂਜੀਆਂ ਕੀਤੀਆਂ ਨੇ ਨਾ ਗੱਲਾਂ, ਇਹ ਤੁਹਾਡਾ ਸਭ ਕਹਿੰਦਾ ਇਹ ਤੇ ਕਲਚਰ ਨਾਲ ਸੰਬੰਧਿਤ ਹੁੰਦੀਆਂ ਨਾ। ਵੈਸੇ ਜੇ ਸਿੱਖੀ ਦਾ ਗੱਲ ਕੀਤੀ ਜਾਵੇ ਤੇ ਸ਼ੇਰ ਨਾਲ ਕੀ ਮਤਲਬ ਹੈ? ਸਿੱਖੀ ਤੇ ਗਊ ਗਰੀਬ ਦੀ ਰੱਖਿਆ ਕਰਦੀ ਤੇ ਸ਼ੇਰ ਸਾਰੇ ਨੂੰ ਖਾ ਜਾਂਦਾ, ਸ਼ੇਰ ਛੱਡਦਾ ਹੀ ਕਿਸੇ ਨੂੰ ਨਹੀਂ ਯਾਰ। ਦੂਜੇ ਧਰਮ ਵੀ ਗਊ ਗਰੀਬ ਦੀ ਰੱਖਿਆ ਨਹੀਂ ਕਰਦੇ ਤੇ ਸ਼ੇਰ ਖਾਂਦਾ ਹੀ ਗਾਵਾਂ ਵਾ।
ਹੂੰ
ਉਹ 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 ਤੇ ਚਲੋ ਹੁਣ ਇਹਨਾਂ ਦੇ ਵੇਖੋ ਵੇਖੀ ਇੱਕ ਦੂਜੇ ਨੂੰ ਹੁੰਦਾ ਕੋਈ ਲੌਜਿਕ ਇਹਨਾਂ 'ਚ, ਚਲੋ ਉਹਨਾਂ ਦੇ ਹਿਸਾਬ ਨਾਲ ਹੋਏਗਾ। ਬਾਕੀ ਆਪਾਂ ਚਲੋ ਮਨੁੱਖ ਦੇ ਬੱਚੇ ਦੀ ਜਿਹੜੀ ਗੱਲ ਕੀਤੀ, ਇਹ ਇੱਕ ਡਿਸਆਰਡਰ ਹੁੰਦੇ ਨੇ ਸਾਡੇ।
ਹੂੰ ਜਿਵੇਂ ਜਿਵੇਂ ਡਾਕਟਰ ਸਾਹਿਬ ਕਈਆਂ ਨੂੰ ਮਤਲਬ ਕਈਆਂ ਬੀਬੀਆਂ 'ਚ ਮਤਲਬ ਉਹ ਕਹਿੰਦੇ ਨੇ ਸਾਡੇ 'ਚ ਦੇਵੀ ਆ ਗਈ, ਉਹ ਜੀਭ ਕੱਢ ਲੈਂਦੇ ਨੇ ਸ਼੍ਰੀ ਕਾਲੀ ਦੇਵੀ ਦੀ ਤਰ੍ਹਾਂ, ਜਾਂ ਕਹਿੰਦੇ ਨੇ ਸਾਡੇ 'ਚ ਚੁੜੇਲ ਆ ਗਈ ਜਾਂ ਸ਼ਹੀਦ ਆ ਗਏ। ਇਹ ਜਿਹੜਾ ਮਨੋਵਿਗਿਆਨ ਦੀਆਂ ਅੱਗੇ ਬਿਮਾਰੀਆਂ ਨੇ, ਮਰਜ਼ਾਂ ਨੇ, ਜਿਸ ਤਰ੍ਹਾਂ ਇਹ ਸਪੀਸੀਜ਼ ਦਾ ਯਾਨੀ ਕਿ ਜਾਨਵਰਾਂ ਦਾ ਡਿਸਫੋਰੀਆ, ਕਿਉਂਕਿ ਸਾਡੇ ਅਸਲ 'ਚ ਜਿਹੜੇ ਨੇ ਉਹ ਪਾਲਤੂ ਘੱਟ ਰੱਖੇ ਜਾਂਦੇ ਨੇ।
ਹੂੰ ਜੀ
ਅਮਰੀਕਾ, ਕੈਨੇਡਾ, ਬ੍ਰਿਟੇਨ ਦੇ ਵਿੱਚ ਘਰਾਂ 'ਚ ਪਾਲਤੂ ਜਾਨਵਰ ਜ਼ਿਆਦਾ ਰੱਖੇ ਜਾਂਦੇ ਨੇ, ਬਿੱਲੀਆਂ, ਕੁੱਤੇ। ਸ਼ਾਇਦ ਇਸ ਕਰਕੇ ਸਾਡੇ ਇਹ ਬਿਮਾਰੀ ਅਜੇ ਘੱਟ ਹੋਵੇ, ਆ ਜਾਏਗੀ ਹੌਲੀ ਹੌਲੀ।
ਬਿਲਕੁਲ ਹੈ ਜੀ ਕਿ ਇਹ ਜ਼ਿਆਦਾ ਜਦੋਂ ਉਹ ਆਪਣੇ ਆਪ ਨੂੰ ਸਮਾਜਿਕ ਤੌਰ ਤੇ ਅਲੱਗ ਥਲੱਗ ਫੀਲ ਕਰਾਉਣਾ ਚਾਹੁੰਦਾ ਪਰਸਨ ਕੋਈ ਵੀ ਆ, ਉਹਦੇ ਵਿੱਚ ਉਦਾਸੀ ਦੀ, ਚਿੰਤਾ ਦੀਆਂ ਭਾਵਨਾਵਾਂ ਜ਼ਿਆਦੀਆਂ ਹੁੰਦੀਆਂ, ਬੇਚੈਨੀ ਉਹਦੇ ਵਿੱਚ ਜ਼ਿਆਦਾ ਹੋਊ, ਉਹ ਆਪਣੇ ਆਪ ਨੂੰ ਨਜ਼ਰਅੰਦਾਜ਼ ਕਰਾਉਣਾ ਚਾਹੁੰਦਾ ਕਈਆਂ ਕੰਮਾਂ ਤੋਂ।
ਹੂੰ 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 ਓਕੇ।
ਬਾਕੀ ਜਿਹੜੀ ਆ ਤੁਸੀਂ ਜੀਭਾਂ ਕੱਢਣ ਵਾਲੀ ਗੱਲ ਦੱਸੀ ਹੁੰਦੀ, ਇਹ ਤੇ ਕਈ ਵਾਰੀ ਨਾ ਜਿਹੜੇ ਪਰਸਨ ਨੂੰ ਨਕਾਰਿਆ ਹੁੰਦਾ ਨਾ ਸਮਾਜ ਨੇ ਜਾਂ ਪਰਿਵਾਰ ਜਿਹਦੀ ਸੁਣਦਾ ਹੀ ਨਹੀਂਗਾ, ਉਹ ਫਿਰ ਏਦਾਂ ਦੀਆਂ ਚੀਜ਼ਾਂ ਦੇਵੀਆਂ ਵਾਲੀ ਕਹਿੰਦਾ ਮੇਰੇ ਦੇਵੀ ਆ ਗਈ, ਭੂਤ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ।
ਹੂੰ ਹੂੰ ਆਪਣੇ ਮਤਲਬ
ਉਹਨੂੰ ਅਟੈਂਸ਼ਨ ਡਿਸਆਰਡਰ ਹੁੰਦੇ ਨੇ, ਉਹ ਆਪਣੀ ਪਛਾਣ ਕਰਾਉਣਾ ਚਾਹੁੰਦਾ, ਉਹ ਆਪਣਾ ਧਿਆਨ ਖਿੱਚਣਾ ਚਾਹੁੰਦਾ।
ਜਿਵੇਂ ਹੁਣ ਆਹ ਜਲੰਧਰ ਮੇਲਾ ਲੱਗਦਾ ਹੈ, ਕਿਹੜਾ ਕਹਿੰਦੇ ਨੇ ਉਹਨੂੰ ਮੇਲਾ ਜਿਹਦੇ 'ਚ ਬੱਚੇ ਲੰਗੂਰ ਬਣਦੇ ਨੇ ਅੱਗੇ ਚੱਲ ਕੇ, ਕਿਹੜਾ ਮੇਲਾ ਹੁੰਦਾ ਉਹ? ਸੋਢਲ ਦਾ, ਬਾਬਾ ਸੋਢਲ ਮੇ।
ਸੋਢਲ ਦਾ ਮੇਲਾ ਹੁੰਦਾ।
ਹਾਂ, ਬੱਚੇ ਸਾਰੇ ਬੱਚੇ ਲੰਗੂਰ ਬਣੇ ਹੁੰਦੇ ਨੇ ਉਹਦੇ 'ਚ, ਜਾਂ ਬੱਚੇ ਬਾਂਦਰ ਬਣ ਜਾਂਦੇ ਨੇ ਬਹੁਤ ਸਾਰੇ ਐਕਟਾਂ ਦੇ ਵਿੱਚ।
ਹਾਂਜੀ। ਹੂੰ
ਉਹ ਕਿਤੇ ਨਾ ਕਿਤੇ ਉਹ ਕਰੈਕਟਰ ਫਿਰ ਬੱਚਿਆਂ 'ਚ ਰੂਟੀਨ 'ਚ ਵੀ ਆਉਂਦਾ ਹੋਏਗਾ ਉਹਨਾਂ ਦੇ ਘਰਾਂ 'ਚ ਜਾ ਕੇ ਵੀ।
ਉਹ ਰੂਟੀਨ ਦੇ ਵਿੱਚ ਵੀ ਆਉਂਦਾ ਨਾ ਬਾਅਦ ਦੇ ਵਿੱਚ, ਫਿਰ ਉਹਦੇ ਉਹਦੀਆਂ ਮੁਸ਼ਕਲਾਂ ਤਾਂ ਆਉਂਦੀਆਂ ਨੇ, ਬੜੀ ਲੰਮੀ ਚੌੜੀ ਥਿਊਰੀ ਹੁੰਦੀ ਹੈ ਇਹਦੇ ਪਿੱਛੇ।
ਓ
ਤੇ ਉਹ ਇਸ ਕਰਕੇ ਨਾ ਇਹ ਮਤਲਬ ਜਿਵੇਂ ਮੰਨ ਲਓ, ਚਲੋ ਛੋਟੀ ਜਿਹੀ ਮੈਂ ਉਦਾਹਰਨ ਦੇ ਦੇਣਾ, ਮੇਰੇ ਪੇਸ਼ੈਂਟ ਬੈਠੇ ਹੋਏ ਆ ਇਹਨਾਂ, ਜਿਵੇਂ ਮੰਨ ਲਓ ਵੀ ਜਿਹੜੀ ਬੀਬੀ ਕਹਿੰਦੀ ਨੇ ਮੈਨੂੰ ਭੂਤ ਪਾਉਂਦੇ ਆ, ਟਿਵਾਣਾ ਸਾਹਿਬ ਉਹਨੂੰ ਘਰ ਦੀ ਜ਼ਿੰਮੇਵਾਰੀ ਦੇ ਦਿਓ,
ਹਾਂ ਹਾਂ। ਹੂੰ ਹੂੰ
ਚਾਹੇ ਘਾਟਾ ਵਾਧਾ ਵੀ ਤੂੰ ਲੈ ਲੈ ਦੇ ਕਰ, ਉਹ ਕੋਈ ਭੂਤ ਨਹੀਂ ਆਊਗਾ ਉਹਦੇ 'ਚ।
<laughs> ਲਾਣੇਦਾਰੀ ਪੈ ਜੂ।
ਜਦੋਂ ਘਰ 'ਚ ਮੰਨ ਲਓ ਇੱਕ ਬੰਦੇ ਨੂੰ ਪੁੱਛਣਾ ਹੀ ਨਹੀਂ ਗਾ, ਉਹਦੀ ਚੰਗੀ ਗੱਲ ਨਹੀਂ ਵੇਖਣਾ, ਚੁੱਪ ਕਰਕੇ ਇਹਨੂੰ ਬੜਾ ਪਤਾ ਆਪਣੇ ਚੱਲਦਾ ਨਾ, ਕਈ ਵਾਰੀ ਡੋਮੀਨੇਟਰ ਲੋਕ ਹੁੰਦੇ ਨੇ ਜਿਹੜੇ, ਉਹ ਮਾੜੇ ਮਾੜੇ ਮਾਤੜ ਨੂੰ ਤਾਂ ਪੁੱਛਦੇ ਕੋਈ ਨਹੀਂ ਹੈ।
ਹਾਂ, ਆਹੋ, ਡੋਮੀਨੇਟ, ਹਾਂ ਹਾਂ।
ਉਹਨੇ ਫਿਰ ਆਪਣੀ ਜਿਹੜੀ ਹੋਂਦ ਵਿਖਾਉਣ ਵਾਸਤੇ ਕਈ ਵਾਰੀ ਚੁੱਪ ਕਰ ਜਾਂਦਾ ਵਾ ਨਾ, ਬੜਾ ਘੁੱਟਿਆ ਵੱਟ ਰਹਿੰਦਾ, ਬੋਲਦੇ ਨਹੀਂ, ਉਹ ਕਈ ਵਾਰੀ ਚੁੱਪ ਕਰਕੇ ਆਪਣਾ ਗੁੱਸਾ ਜ਼ਾਹਿਰ ਕਰਦਾ। ਕਈ ਫਿਰ ਏਦਾਂ ਦੇ ਕੰਮ ਕਰਕੇ ਕੋਈ ਭੂਤਾਂ ਦੇ ਆ ਜਾਂ ਦੂਜੇ ਜੋ ਜੋ ਵੀ ਕਈ ਤਰ੍ਹਾਂ ਦੇ ਸਾਡੇ ਸਮਾਜ ਦੇ ਪਖੰਡ ਚੱਲਦੇ, ਐਕਚੁਅਲੀ ਉਹ ਮਾਨਸਿਕ ਕਾਰਨ ਹੁੰਦੇ ਨੇ ਇਹਨਾਂ ਚੀਜ਼ਾਂ ਦੇ ਵਿੱਚ।
ਹੂੰ ਓ ਜੀ।
ਤੇ ਉਹਨਾਂ ਚੀਜ਼ਾਂ ਤੇ ਤੁਸੀਂ ਰਿਕੋਗਨਾਈਜ਼ ਕਰੋ, ਉਹਨਾਂ ਨੂੰ ਵੀ ਕੁਛ ਜ਼ਿੰਮੇਵਾਰੀ, ਹੋਰ ਕੁਛ ਨਹੀਂ, ਰੋਟੀਆਂ ਵਰਤਾਉਣ ਦੀ ਦੇ ਦਿਓ, ਘਰ ਦੇ ਵਿੱਚ ਪੈਸਾ ਟਕਾ ਰੱਖਣ ਦੀ ਦੇ ਦਿਓ, ਕੁਛ ਵੀ ਦੇ ਦਿਓ, ਮਤਲਬ ਨਹੀਂ ਹੁੰਦਾ ਬਾਬਿਆਂ ਕੋਲ ਜਾਣ ਦੀ ਸਾਡਾ ਕੋਈ ਲੋੜ ਹੀ ਨਹੀਂ ਪੈਂਦਾ।
ਹੂੰ Thank you sir, thank you
ਹਾਂ, ਬਾਕੀ ਮੈਂ ਸ਼ਾਮਾਂ ਨੂੰ ਜਾਂ ਕੱਲ੍ਹ ਨੂੰ ਨਾ ਦੋ ਦਿਨ ਬਾਅਦ ਤੁਹਾਨੂੰ ਡਿਟੇਲ ਦਊਂਗਾ ਸਾਰੀ, ਇੱਕ ਦੋ ਪ੍ਰੋਗਰਾਮਾਂ ਮੈਂ ਤਿਆਰ ਕੀਤੇ ਹੋਏ ਆ, ਤੇ ਹੁਣ ਤਾਂ ਮੈਂ ਥੋੜ੍ਹਾ ਬਿਜ਼ੀ ਹੈਗਾ, ਜ਼ਿਆਦਾ ਗੱਲ ਕੀਤੀ ਨਹੀਂ ਜਾਣੀ।
ਜੀ। thank you doctor ਸਾਹਿਬ, ਤੁਸੀਂ ਸਮਾਂ ਦਿੱਤਾ, thank you, ਮਿਹਰਬਾਨੀ ਮਿਹਰਬਾਨੀ।
ਓਕੇ ਜੀ, okay okay okay.
ਸੋ ਦੋਸਤੋ, ਇਹ ਸਨ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ। ਸੋ ਇਹ ਚੀਜ਼ਾਂ ਸਾਡੀ ਸੁਸਾਇਟੀ 'ਚ ਵੀ ਹੈਗੀਆਂ ਨੇ। ਜਦੋਂ ਬੱਚਿਆਂ ਨੂੰ ਇੱਕ ਖਾਸ ਕਿਸਮ ਦਾ ਕੋਈ ਖਿਡੌਣਾ ਪਸੰਦ ਆਉਂਦਾ, ਉਹ ਬਿੱਲੀ, ਸ਼ੇਰ, ਡਰੈਗਨ, ਚੀਤਾ ਜਾਂ ਭੇੜੀਆ ਜਾਂ ਭਾਲੂ, ਇੱਕੋ ਹੀ ਕਿਸਮ ਦੇ ਉਹ ਖਿਡੌਣੇ ਪਸੰਦ ਕਰਦਾ ਨਾ, ਤਾਂ ਮਤਲਬ ਜਿਵੇਂ ਆ ਬੱਚਿਆਂ 'ਚ ਨੋਬਤਾ ਆਇਆ ਸੀਗਾ, ਨੋਬਤਾ ਹੈ ਨਾ, ਅਤੇ ਉਹ ਕਿੰਨਾ ਮੈਂ ਕਿਹਾ ਪਾ ਕੇ ਪਾਈਆ ਰੂੰ ਅਤੇ ਕਿੰਨੇ ਕਿੰਨੇ ਦੇ ਨੋਬਤਾ ਵਿੱਚ ਉਹ ਬੱਚੇ ਉਹਦੀ ਤਰ੍ਹਾਂ ਹਰਕਤ ਕਰਨ ਲੱਗ ਗਏ ਸੀ, ਉਹਦੀ ਤਰ੍ਹਾਂ ਬੋਲਣ ਲੱਗ ਗਏ ਸੀ, ਉਹ ਕਰੈਕਟਰ ਆ ਜਾਂਦਾ ਤੁਹਾਡੇ 'ਚ। ਜਿਸ ਤਰ੍ਹਾਂ ਹੁਣ ਇਹ ਜੋ ਅਸਲ ਦੇ ਵਿੱਚ ਐਨੀਮਲ ਪਰਸੋਨਾ ਜਾਂ ਖੁਦ ਨੂੰ ਫਰੀਜ਼ ਕਰਨ ਵਾਲੇ ਟਿਕਟੋਕ ਵੀ ਐਕਟਿਵ ਹੋ ਗਏ ਨੇ, ਇਸ ਸੰਬੰਧੀ ਇਹ ਸਪੀਸੀਜ਼ ਯਾਨੀ ਕਿ ਜਾਨਵਰਾਂ ਦੇ ਮੁਤਲਕ ਇਹ ਜਿਹੜਾ ਡਿਸਪੋਰੀਆ ਮਨੋਰੋਗਾਂ ਦਾ ਇੱਕ ਜਿਹੜਾ ਸਿਲਸਿਲਾ ਆ ਰਿਹਾ। ਸੋ ਬੜੇ ਅਜੀਬ ਰੰਗ ਤਮਾਸ਼ੇ ਆ ਜੀ ਦੁਨੀਆ ਦੇ।
ਸੋ ਬੱਚੇ ਉਹ ਫਿਰ ਜਿਹੜੇ ਬੱਚੇ ਭਾਲੂ ਪਸੰਦ ਕਰਦੇ ਨੇ, ਉਹ ਜਦੋਂ ਇਕੱਲੇ ਖੇਡਦੇ ਨੇ, ਤੁਸੀਂ ਵੇਖੋ ਭਾਲੂ ਦੀ ਤਰ੍ਹਾਂ ਐਕਟਿੰਗ ਕਰਨ ਲੱਗ ਪੈਂਦੇ ਨੇ। ਉਹਨਾਂ ਦੇ ਦਿਮਾਗ 'ਤੇ, ਉਹਨਾਂ ਦੇ ਸੁਪਨਿਆਂ 'ਚ ਉਹ ਭਾਲੂ, ਚੀਤੇ, ਡਰੈਗਨ ਜਾਂ ਉਹ ਚੀਜ਼ਾਂ ਹੀ ਭਾਰੂ ਪੈ ਜਾਂਦੀਆਂ ਨੇ। ਉਸੇ ਤਰ੍ਹਾਂ ਬੈੱਡ 'ਤੇ ਤੁਸੀਂ ਵੇਖੋ ਜੇ ਉਹ ਖੇਡਦੇ ਹੋਣਗੇ, ਉਸੇ ਤਰ੍ਹਾਂ ਉਹ ਚੀਤੇ ਦੀ ਤਰ੍ਹਾਂ ਜਾਂ ਭਾਲੂ ਦੀ ਤਰ੍ਹਾਂ ਜਾਂ ਡਰੈਗਨ ਦੀ ਤਰ੍ਹਾਂ ਤੁਰਨ ਦੀ ਕੋਸ਼ਿਸ਼ ਕਰਨਗੇ। ਕਈ ਬੱਚੇ ਇੱਦਾਂ ਉੱਡਣ ਦੀ ਕੋਸ਼ਿਸ਼ ਕਰਦੇ ਨੇ ਛੱਤਾਂ 'ਤੇ, ਮਤਲਬ ਡਿੱਗ ਵੀ ਜਾਂਦੇ ਨੇ। ਸੋ ਇਸ ਕਰਕੇ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਹੌਲੀ ਹੌਲੀ ਜ਼ਿੰਦਗੀ ਦੇ ਵਿੱਚ, ਇਹ ਵੀ ਬਾਲ ਬੱਚੇਦਾਰ ਲੋਕ ਹਾਂ ਅਸੀਂ, ਇਹ ਵੀ ਸ਼ਾਇਦ ਸਾਡੇ ਸਾਹਮਣੇ ਆ ਰਹੀਆਂ ਨੇ। ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਲਾਈਵ ਸੁਣਦੇ ਹੋ। ਅਤੇ ਇਸ ਪ੍ਰੋਗਰਾਮ ਦਾ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ। Nine eight seven six three zero nine six double five. Program ਚੰਗਾ ਲੱਗਦਾ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਆ ਕਰੋ।